ਪਹਿਲਾਂ ਜਿਹੜਾ ਕਾਂਗਰਸ ਦੇ ਬਿਆਨੀਏ ਤੇ ਆਈਏ, ਲਗਾਤਾਰ ਇਹਨਾਂ ਦੇ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਇੱਕ ਤਾਂ ਇਹਨਾਂ ਨੇ ਪਹਿਲਾਂ ਤਾਂ ਇਹ ਕਹਿੰਦੇ ਰਹੇ ਕਿ ਜਿਹੜਾ ਪੰਜ ਕਿਲੋ ਰਾਸ਼ਨ ਸਕੀਮ ਆ, ਇਹ ਤੁਹਾਨੂੰ ਡਿਪੈਂਡੈਂਟ ਕਰਨ ਲਈ ਆ। BJP ਦੀ ਜਿਹੜੀ ਇਹ ਸਕੀਮ ਆ, ਇਹ ਤੁਹਾਨੂੰ ਨਿਰਭਰ ਕਰਨ ਦੇ ਲਈ ਆ ਸਰਕਾਰ ਦੇ ਉੱਤੇ, ਤੇ ਤੁਹਾਨੂੰ ਇਹ ਇੰਡੀਪੈਂਡੈਂਟ ਨਹੀਂ ਬਣਾਉਂਦੀ। ਇਹਨਾਂ ਦੇ ਪ੍ਰਿਯੰਕਾ ਗਾਂਧੀ ਵੱਲੋਂ ਇਸ ਤਰੀਕੇ ਦੇ ਬਿਆਨ ਸਾਨੂੰ ਸੁਣਨ ਨੂੰ ਮਿਲੇ ਕਿ ਤੁਹਾਨੂੰ ਆਜ਼ਾਦ ਨਹੀਂ ਕਰਦੀ ਇਦਾਂ ਦੀ ਸਕੀਮ, ਜਿਹੜੀ ਕਿ ਗੱਲ ਵੀ ਸਹੀ ਆ ਕਿ ਤੁਹਾਨੂੰ ਆਪਣੇ ਆਪ ਨੂੰ ਇਹਨਾਂ ਪ੍ਰਿਯੰਕਾ ਗਾਂਧੀ ਦਾ ਮੈਂ ਇੱਕ ਬਿਆਨ ਪੜ੍ਹ ਰਿਹਾ ਸੀਗਾ, ਉਹਨਾਂ ਨੇ ਨੌਜਵਾਨਾਂ ਨੂੰ ਕਿਹਾ ਕਿ ਤੁਹਾਨੂੰ ਜਿਹੜੀ ਆ ਜੌਬ ਚਾਹੀਦੀ ਆ ਕਿ ਪੰਜ ਕਿਲੋ ਫ੍ਰੀ ਰਾਸ਼ਨ ਚਾਹੀਦਾ। ਸੋ ਇਹਦੇ ਨਾਲ ਨਾਲ ਇਹ ਵੀ ਕਹਿੰਦੇ ਰਹੇ ਕਿ ਦੇਖੋ ਜੀ, ਇਹ ਜਿਹੜੀ ਸਕੀਮ ਆ, ਇਹ ਤਾਂ ਅਸੀਂ ਜਦੋਂ ਸਾਡੀ ਸਰਕਾਰ ਹੁੰਦੀ ਸੀਗੀ ਯੂਪੀਐਸ ਯੂਪੀਏ ਦੇ ਟਾਈਮ ਜਿਹੜਾ, ਉਦੋਂ ਫੂਡ ਸਿਕਿਉਰਿਟੀ ਐਕਟ ਜਿਹੜਾ ਲੈ ਕੇ ਆਂਦਾ ਸੀਗਾ, ਉਹਦੇ ਚੱਲਦਿਆਂ ਇਹ ਸਾਰਾ ਕੁਝ ਹੋਇਆ। ਪਰ ਚਲੋ ਇਹ ਚੱਲਦਾ ਸੀ। ਹੁਣ ਕੱਲ ਇੱਕਦਮ ਅਚਾਨਕ ਹੀ ਕੀ ਹੋਇਆ ਕਿ ਜਿਹੜੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਮੱਲਿਕਾਰਜੁਨ ਖੜਗੇ ਸਾਹਿਬ, ਇਹ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ ਦੇ ਨਾਲ ਲਖਨਊ ਦੇ ਵਿੱਚ ਇਹਨਾਂ ਦੀ ਇੱਕ ਪ੍ਰੈਸ ਵਾਰਤਾ ਸੀਗੀ, ਉਹਦੇ ਵਿੱਚ ਇਹ ਜਿਹੜਾ ਐਲਾਨ ਕਰ ਦਿੰਦੇ ਨੇ ਕਿ ਜੇਕਰ ਇੰਡੀਆ ਬਲਾਕ ਦੀ ਜਿਹੜੀ ਆ ਸਰਕਾਰ ਆਉਂਦੀ ਆ ਤਾਂ ਅਸੀਂ ਇਹਨੂੰ ਡਬਲ ਕਰ ਦੇਵਾਂਗੇ, ਭਾ ਪੰਜ ਕਿਲੋ ਦੀ ਬਜਾਏ ਦਸ ਕਿਲੋ ਰਾਸ਼ਨ ਮਿਲਿਆ ਕਰੇਗਾ ਇੰਡੀਆ ਬਲਾਕ ਦੀ ਜੇਕਰ ਸਰਕਾਰ ਆਉਂਦੀ। ਮੱਲਿਕਾਰਜੁਨ ਖੜਗੇ ਸਾਹਿਬ ਨੇ ਕਹਿਤਾ, ਚਾਰ ਫੇਜ਼ਸ ਆਲਰੇਡੀ ਲੰਘ ਚੁੱਕੇ ਨੇ। ਇਹ ਮੈਨੂੰ ਲੱਗਦਾ ਹੁਣ ਇਹ ਇਹ ਇਹਨਾਂ ਗੱਲਾਂ ਤੋਂ ਐਕਚੁਅਲੀ ਪਤਾ ਲੱਗਦਾ ਕਿ ਤੁਹਾਡੀ ਵਿਚਾਰਧਾਰਾ ਕੀ ਹੈ। ਇੱਕ ਪਾਸੇ ਤੁਸੀਂ ਕਹਿੰਦੇ ਕਿ ਇਸ ਇਸ ਤਰੀਕੇ ਦੀਆਂ ਸਕੀਮਾਂ ਨਹੀਂ ਹੋਣੀਆਂ ਚਾਹੀਦੀਆਂ, ਹਾਲਾਂਕਿ ਜਿਹੜੀਆਂ ਵੈਲਫੇਅਰ ਸਕੀਮਾਂ ਪੂਰੇ ਮੁਲਕ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਹੁੰਦੀਆਂ, ਪਰ ਉਹਨੂੰ ਕਿਸ ਤਰੀਕੇ ਨਾਲ ਜਿਹੜਾ ਲੈ ਕੇ ਅੱਗੇ ਵਧਣਾ ਇਹ ਇੱਕ ਵੱਖਰਾ ਉਹ ਤਰੀਕਾ ਹੁੰਦਾ ਕਿ ਉਹਨੂੰ ਕਿਵੇਂ ਲੋਕਾਂ ਦੇ ਵਿੱਚ ਉਹਨੂੰ ਲੈ ਕੇ ਜਾਣਾ। ਪਰ ਇਹ ਕੱਲ ਤੱਕ ਤੁਹਾਡੇ ਆਗੂ ਜਿਹੜੇ ਕਾਂਗਰਸ ਦੇ ਇਹ ਕਹਿੰਦੇ ਨੇ ਤੁਹਾਨੂੰ ਡਿਪੈਂਡੈਂਟ ਬਣਾਉਣ ਦੇ ਲਈ ਜਾਂ ਤੁਹਾਨੂੰ ਇੰਡੀਪੈਂਡੈਂਟ ਬਣਾਉਣ ਦੇ ਨਹੀਂ ਨਹੀਂ ਹੈਗੀ, ਤੇ ਅੱਜ ਤੁਸੀਂ ਇਹਦੇ ਪੰਜ ਕਿਲੋ ਦੀ ਬਜਾਏ ਇਹਨੂੰ ਦਸ ਕਿਲੋ ਕਰਨ ਦੀ ਗੱਲ ਕਰ ਰਹੇ ਹੋ। ਇਸ ਕਰਕੇ ਆ ਕਿਉਂਕਿ ਲਗਾਤਾਰ ਇਹ ਗੱਲ ਆ ਰਹੀ ਹੈ ਕਿ ਬਾਕੀ ਬੇਸ਼ੱਕ ਇਲੈਕਸ਼ਨਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਣ, ਕੋਈ ਕਿਸੇ ਦੇ ਨਾਲ ਸੰਬੰਧਿਤ ਜਿਹੜਾ ਕਿਸੇ ਦੇ ਪੱਖ ਦੇ ਵਿੱਚ ਹੋਵੇ, ਕੋਈ ਕਿਸੇ ਦੇ ਵਿਰੋਧ ਦੇ ਵਿੱਚ ਹੋਵੇ, ਕਿਤੇ ਨਾ ਕਿਤੇ ਗੱਲ ਜਿਹੜੀ ਜ਼ਮੀਨੀ ਪੱਧਰ ਤੋਂ ਸਾਹਮਣੇ ਇਹ ਆ ਰਹੀ ਆ ਕਿ ਲੋਕੀ ਜਿਹੜਾ ਇਹ ਮੋਦੀ ਸਾਹਿਬ ਦੀ ਰਾਸ਼ਨ ਵਾਲੀ ਸਕੀਮ ਆ, ਇਹਦੇ ਚੱਲਦਿਆਂ BJP ਨੂੰ ਫਾਇਦਾ ਹੋ ਰਿਹਾ ਹੈ, ਜਿਹੜੀ ਪੰਜ ਕਿਲੋ ਫ੍ਰੀ ਰਾਸ਼ਨ ਵਾਲੀ ਸਕੀਮ ਆ। ਸੋ ਇਹਦੇ ਚੱਲਦਿਆਂ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਸੋ ਹੋ ਸਕਦਾ ਇਸੇ ਹੀ ਇਹਦੀ ਵਜ੍ਹਾ ਦੇ ਚੱਲਦਿਆਂ ਹੁਣ ਇਹਨਾਂ ਨੇ ਜਿਹੜਾ ਇਹਨੂੰ ਪੰਜ ਕਿਲੋ ਨੂੰ ਦਸ ਕਿਲੋ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ। ਮੋਦੀ ਸਾਹਿਬ ਦੇ ਬਿਆਨੀਏ ਤੇ ਜੇਕਰ ਆਪਾਂ ਆਈਏ ਤਾਂ ਜਿਹੜਾ ਮੈਂ ਬੀਤੇ ਰੋਜ਼ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀਗੀ ਇੰਡੀਅਨ ਐਕਸਪ੍ਰੈਸ ਦੀ, ਤੇ ਮੈਂ ਜਿਹੜਾ ਕੱਲ ਹੀ ਉਹ ਜਿਹੜੀ ਆ ਨਿਊਜ਼ ਅਠਾਰਾਂ ਤੇ ਇਹਨਾਂ ਦੀ ਹੋਈ ਆ ਇੰਟਰਵਿਊ, ਉਹ ਵੀ ਦੇਖੀ ਆ। ਸੋ ਉਹ ਇੰਟਰਵਿਊ ਦੇ ਵਿੱਚ ਮੋਦੀ ਸਾਹਿਬ ਨੇ ਜਿਹੜਾ ਬੜਾ ਹੀ ਉਹਨਾਂ ਨੇ ਜਿਹੜਾ ਸਪਸ਼ਟਤਾ ਦੇ ਨਾਲ ਕਿਹਾ ਕਿ ਮੈਂ ਤਾਂ ਹਿੰਦੂ ਮੁਸਲਮ ਨਹੀਂ ਕਰਦਾ, ਮੇਰਾ ਸੰਕਲਪ ਆ ਇਹ, ਤੇ ਜੇਕਰ ਮੈਂ ਹਿੰਦੂ ਮੁਸਲਮ ਕਰੂੰਗਾ ਤੇ ਮੈਂ ਪਬਲਿਕ ਲਾਈਫ ਦੇ ਯੋਗਿਆ ਨਹੀਂ ਹੋਊਂਗਾ। ਉਹਨਾਂ ਨੂੰ ਪੁੱਛਿਆ ਗਿਆ ਜਿਹੜਾ ਬਈ ਉਹ ਬਿਆਨ ਨੂੰ ਲੈ ਕੇ ਜਿਹੜਾ ਰਾਜਸਥਾਨ ਦੇ ਵਿੱਚ ਉਹਨਾਂ ਨੇ ਦਿੱਤਾ ਸੀਗਾ ਤੇ ਵੀ ਬਾਂਸਵਾਰਾ ਦੇ ਵਿੱਚ ਜਿਹੜਾ ਕਿ ਉਹ ਉਹਨੂੰ ਲੈ ਕੇ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਉਹ ਬੜਾ ਸਪਸ਼ਟਤਾ ਦੇ ਨਾਲ ਤਾਂ ਜਵਾਬ ਨਹੀਂ ਦਿੱਤਾ ਖੈਰ ਉਹਨਾਂ ਨੇ, ਪਰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਮੈਂ ਹਿੰਦੂ ਮੁਸਲਮ ਨਹੀਂ ਕਰਦਾ। ਤੇ ਅੱਜ ਮੈਂ ਹੁਣੇ ਇੱਕ ਰਿਪੋਰਟ ਦੇਖ ਰਿਹਾ ਸੀਗਾ ਇੰਡੀਅਨ ਐਕਸਪ੍ਰੈਸ ਦੀ, ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਜਿਹੜਾ ਕਿਹਾ ਕਿ ਜਿਹੜੀ ਆਪੋਜੀਸ਼ਨ ਆ ਉਹ ਇੱਕ ਤਾਂ ਉਹਨਾਂ ਨੇ ਕਿਹਾ ਕਿ ਸੀਏਏ ਨੂੰ ਲੈ ਕੇ ਜਿਹੜਾ ਉਹ ਝੂਠ ਫੈਲਾ ਰਹੀ ਆ, ਤੇ ਉਹਨਾਂ ਨੇ ਜਿਹੜਾ ਆਪਣੀ ਵੋਟ ਬੈਂਕ ਪੋਲਿਟਿਕਸ ਦੇ ਚੱਲਦਿਆਂ ਹਿੰਦੂ ਤੇ ਮੁਸਲਮਾਨ ਦੀ ਜਿਹੜੀ ਲੜਾਈ ਕਰਵਾਈ ਆ, ਇਹ ਉਹਨਾਂ ਨੇ ਕਿਹਾ ਕਿ ਜਿਹੜਾ ਸੈਕੂਲਰਿਜ਼ਮ ਦਾ ਪਰਦਾ ਆ, ਉਹ ਉਹਦੇ ਹੇਠਾਂ ਜਿਹੜਾ ਸੈਕੂਲਰਿਜ਼ਮ ਸੈਕੂਲਰਿਜ਼ਮ ਦਾ ਨਕਾਬ ਪਹਿਨ ਕੇ ਉਹਦੇ ਹੇਠਾਂ ਜਿਹੜਾ ਹਿੰਦੂ ਮੁਸਲਿਮ ਦੀ ਫਾਈਟ ਕਰਵਾਈ ਆ, ਮੋਦੀ ਸਾਹਿਬ ਨੇ ਕਿਹਾ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਨੇ ਕਿਹਾ ਕਿ ਮੈਂ ਹਿੰਦੂ ਮੁਸਲਮਾਨ ਨਹੀਂ ਕਰਦਾ, ਮੇਰਾ ਇਹ ਜਿਹੜਾ ਸੰਕਲਪ ਆ। ਸੋ ਇਹ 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 ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਕਿਹੜੇ ਬਿਆਨ ਦਿੱਤੇ ਨੇ, ਹੁਣ ਉਹਨਾਂ ਤੇ ਕੀ ਬਹਿਸ ਕਰਨ ਦੀ ਕੋਈ ਜ਼ਰੂਰਤ ਨਹੀਂ। ਵੈਸੇ ਜਿਹੜੀ ਤਾਊਜੀ ਆ ਜਾਂ ਆਰਗੂਮੈਂਟ ਹੈ, ਉਹ ਤਾਂ ਹਰੇਕ ਗੱਲ ਦਾ ਪੇਸ਼ ਕੀਤਾ ਜਾ ਸਕਦਾ ਹੁੰਦਾ ਕਿ ਇਹਦੀ ਮੈਂ ਆ ਨਹੀਂ, ਮੈਂ ਇਦਾਂ ਕਿਹਾ ਸੀ, ਮੇਰੇ ਕਹਿਣ ਦਾ ਆਹ ਮਤਲਬ ਸੀ, ਪਰ ਉਹ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਕੀ ਕੀ ਗੱਲ ਕੀਤੀ ਆ। ਬਾਕੀ ਦਸ ਸਾਲ ਤੋਂ ਭਾਰਤ ਦਾ ਮੀਡੀਆ ਜਿਸ ਤਰੀਕੇ ਨਾਲ ਚੱਲ ਰਿਹਾ, ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੀ ਆ। ਪਰ ਹੁਣ ਇਹਨਾਂ ਦੇ ਵੱਲੋਂ ਆਪਣਾ ਬਿਆਨੀਆ ਬਦਲਿਆ ਕਿਉਂ ਜਾ ਰਿਹਾ? ਮੁੱਖ ਗੱਲ ਇਹ ਹੈ ਕਿ ਐਡੀ ਕੀ ਜਿਹੜੀ ਤੁਸੀਂ ਆਪਣਾ ਬਿਆਨੀਆ ਕਦੋਂ ਬਦਲਦੇ ਆ? ਇੱਥੇ ਤਾਂ ਜਿਹੜਾ ਕੋਈ ਹਿੰਦੀ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕੋਈ ਫਿਲਮਾਂ ਦਾ ਜਿਹੜਾ ਚੱਲ ਪਵੇ ਟੌਪਿਕ, ਜਿਹਤੇ ਕੋਈ ਫਿਲਮ ਹਿੱਟ ਹੋ ਜਵੇ, ਲੋਕੀ ਉਹ ਨਹੀਂ ਬਦਲਦੇ ਕਿੰਨੇ ਕਿੰਨੇ ਸਾਲ। ਪ੍ਰਧਾਨ ਮੰਤਰੀ ਸਾਹਿਬ ਨੇ ਆਹ ਚਾਰ ਗੇੜਾਂ ਦੇ ਵਿੱਚ ਆਪਣੇ ਤਿੰਨ ਚਾਰ ਬਿਆਨੀਏ ਬਦਲ ਲਏ। ਆਪਣੇ ਨੈਰੇਟਿਵ ਦੇ ਵਿੱਚ ਲਗਾਤਾਰ ਬਦਲਾਅ ਕੀਤਾ ਜਾ ਰਿਹਾ BJP ਦੇ ਵੱਲੋਂ ਜਾਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ। ਐਡਾ ਕਾਹਦਾ ਡਰ ਆ? ਕੀ ਹਾਰਨ ਦਾ ਡਰ ਆ? ਇਸੇ ਕਰਕੇ ਆਬਵੀਅਸਲੀ ਤੁਸੀਂ ਬਿਆਨੀਏ ਤਾਂ ਆਪਣੇ ਤਾਂ ਹੀ ਬਦਲਦੇ ਆ ਨਾ, ਜੇਕਰ ਤੁਹਾਨੂੰ ਲੱਗਦਾ ਕਿ ਆਹ ਮੈਂ ਗੱਲ ਕਹੀ ਸੀ, ਮੇਰੀ ਗੱਲ ਕਲਿੱਕ ਕਰ ਗਈ, ਤੇ ਤੁਸੀਂ ਉਹਦੇ ਹਿਸਾਬ ਦੇ ਨਾਲ ਚੱਲਦੇ ਹੋ। ਸੋ ਖੈਰ, ਇਹ ਹੁਣ ਸਾਨੂੰ ਜਿਹੜਾ ਚਾਰ ਜੂਨ ਨੂੰ ਪਤਾ ਲੱਗਣਾ ਕਿ ਕੀ ਪ੍ਰਧਾਨ ਮੰਤਰੀ ਮੋਦੀ ਦਾ। ਵੈਸੇ ਜਿਹੜੀਆਂ ਮੀਡੀਆ ਰਿਪੋਰਟਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਤਾਂ ਮੀਡੀਆ ਕੇਂਦਰ ਦੇ ਵਿੱਚ ਜਾਂ ਕਹਿ ਲਓ ਕਿ ਜਿਹੜਾ ਤਾਂ ਟੀਵੀ ਦੇ ਉੱਤੇ ਨੈਸ਼ਨਲ ਟੀਵੀ ਨੇ, ਚੈਨਲਸ ਨੇ, ਉਹ ਤਾਂ ਆਬਵੀਅਸਲੀ ਇਹ ਗੱਲ ਕਹਿ ਰਹੇ ਨੇ ਕਿ ਮੋਰ ਔਰ ਲੈਸ ਮੋਦੀ ਸਾਹਿਬ ਦੀ ਸਰਕਾਰ ਪੱਕੀ ਆ। ਬਾਕੀ ਜਿਹੜਾ ਇੱਕ ਅਲਟਰਨੇਟਿਵ ਮੀਡੀਆ, YouTube ਤੇ ਬਹੁਤ ਸਾਰੇ ਲੋਕੀ ਕੰਮ ਕਰਦੇ ਨੇ, ਉਹਨਾਂ ਦਾ ਇਹ ਕਹਿਣਾ ਕਿ ਕਹਾਣੀ ਕਿਤੇ ਕਿਤੇ ਨਾ ਕਿਤੇ ਫਸੀ ਹੋਈ ਆ। ਬਹੁਤੇ ਲੋਕਾਂ ਦਾ ਖੈਰ ਇਹ ਮੰਨਣਾ, ਜਿਹੜੇ ਇੰਡੀਪੈਂਡੈਂਟ ਵੀ ਜਾਂ YouTube ਤੇ ਵੀ ਜਿਹੜੇ ਮੈਂ ਕਿਹਾ ਕੰਮ ਕਰਦੇ ਨੇ, ਕਿ ਬਹੁਮਤ ਸ਼ਾਇਦ ਜੇਕਰ ਕਿਸੇ ਨੂੰ ਨਹੀਂ ਵੀ ਮਿਲਦੀ, ਪਰ ਸਿੰਗਲ ਲਾਰਜੈਸਟ ਪਾਰਟੀ ਜਿਹੜੀ ਆਬਵੀਅਸਲੀ BJP ਹੋਣੀ ਹੈ ਤੇ ਉਸ ਤੋਂ ਬਾਅਦ ਗੱਠਜੋੜ ਹੋ ਸਕਦੇ ਆ। ਹਾਲਾਂਕਿ ਜਿਵੇਂ ਮੈਂ ਕਿਹਾ ਕਿ ਬਹੁਤ ਲੋਕਾਂ ਵੱਲੋਂ ਇਹ ਵੀ ਮੰਨਿਆ ਜਾ ਰਿਹਾ ਕਿ BJP ਦੀ ਸਰਕਾਰ ਬਣਨ ਜਾ ਰਹੀ ਆ, ਪਰ ਜੇਕਰ ਬਿਲਕੁਲ ਇਹਨਾਂ ਨੂੰ ਇੰਨਾ ਹੀ ਪਤਾ ਕਿ BJP ਦੀ ਸਰਕਾਰ ਬਣਨ ਜਾ ਰਹੀ ਆ, ਤੇ ਇਹ ਗੱਲ ਥੋੜੀ ਸਮਝੋ ਪਰੇ ਆ ਕਿ ਇਸ ਤਰੀਕੇ ਨਾਲ ਆਪਣੇ ਨੈਰੇਟਿਵਸ ਨੂੰ ਚੇਂਜ ਕਰਨਾ। ਇੱਕ ਇੱਕ ਪਹਿਲਾਂ ਇੱਕ ਤਾਂ ਹੁੰਦਾ ਨਾ, ਚਲੋ ਲਾਗੇ ਤਾਂ ਸ਼ਾਗੇ ਦੇ ਹੁੰਦੇ ਆ, ਇੱਕ ਇੱਕ ਤੁਹਾਡੀ ਆਹ ਧਾਰਾ, ਇੱਕ ਤੁਹਾਡੀ ਆਹ ਧਾਰਾ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਜਾਂਦਾ। ਸੋ ਇਹ ਇਹਦੀ ਅਸਲ ਵਜ੍ਹਾ ਕੀ ਹੈ, ਇਹ ਆਪਾਂ ਨੂੰ ਚਾਰ ਜੂਨ ਨੂੰ ਪਤਾ ਲੱਗਾ। ਬਹੁਤ ਬਹੁਤ ਧੰਨਵਾਦ ਜੀ ਨਾਲ ਜੁੜੇ ਰਹਿਣ ਲਈ। ਜੇਕਰ ਤੁਸੀਂ YouTube ਤੇ ਦੇਖ ਰਹੇ ਸੀ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਸੀ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।